ਕੁਝ ਉਚਾਈਆਂ ਨੂੰ ਨਹੀਂ ਛੋਇਆ, ਕੋਈ ਸੁਰਤ ਉੱਚੀ ਨਹੀਂ ਹੋਈ। ਅਗਰ ਜਪ ਜਾਰੀ ਰਹੇ ਤੇ ਤਪਸ਼ ਹੋਰ ਹੋ ਜਾਏ ਤੇ ਪਾਣੀ ਭਾਪ ਬਣ ਜਾਏਗਾ, ਸੁਰਤ ਉੱਪਰ ਉੱਠ ਜਾਏਗੀ, ਗਗਨ ਮੰਡਲਾਂ ਨੂੰ ਛੂਵੇਗੀ, ਭਾਪ ਬਣ ਗਏ। ਗੁਰੂ ਨਾਨਕ ਕਹਿੰਦੇ, ਬਾਪੂ ਤੁਹਾਡਾ ਮਨ ਪਾਣੀ ਹੋ ਗਿਆ, ਪਿਘਲ ਗਿਆ, ਹੋਰ ਜਪ ਕਰੋ, ਇਹ ਭਾਪ ਬਣ ਜਾਏਗਾ, ਤੁਸੀਂ ਪ੍ਰਭੂ ਦਾ ਰੂਪ ਹੋ ਜਾਓਗੇ, ਪਰਮਾਤਮਾ ਦਾ ਰੂਪ ਹੋ ਜਾਓਗੇ। ਇਹ ਸਮਝ ਧੰਨ ਗੁਰੂ ਨਾਨਕ ਆਪਣੇ ਪਿਤਾ ਨੂੰ ਦੇ ਰਹੇ ਨੇ। ਜਪ ਤਪ, ਜਪ ਦੀ ਤਪਸ਼, ਜਪ ਦੀ ਅਗਨੀ। ਮੈਂ ਅਰਜ਼ ਕਰਾਂ, ਜਪ ਵੀ ਇੱਕ ਮਾਨਸਿਕ ਕਰਮ ਹੈ। ਤਾਂ ਮੈਂ ਅਰਜ਼ ਕਰ ਰਿਹਾ ਸੀ, ਕਰਮ ਨੂੰ ਜੋ ਦੋ ਹਿੱਸਿਆਂ ਦੇ ਵਿਦਵਾਨਾਂ ਨੇ ਵੰਡਿਆ, ਉਹ ਇਹ ਕਰਮ ਕ੍ਰਿਤ, ਕਰਮ ਵਿਚਾਰ। ਪ੍ਰਥਮ ਸ਼੍ਰੇਣੀ ਦੇ ਵਿੱਚ ਉਹ ਮੈਂ ਫਿਰ ਦੁਬਾਰਾ ਗਿਣਦਾ ਪਿਆ, ਉਹ ਅਵਤਾਰ ਆ ਜਾਂਦੇ ਨੇ, ਕ੍ਰਿਤ ਵੀ ਠੀਕ, ਵਿਚਾਰ ਵੀ ਠੀਕ, ਸਮਾਜ ਵੀ ਕਬੂਲ ਕਰਦਾ ਹੈ ਔਰ ਪਰਮਾਤਮਾ ਤੇ ਕਬੂਲ ਕਰਦਾ ਹੀ ਹੈ। ਉਹ ਕਿਸੇ ਦਾ ਬੁਰਾ ਕਰਦੇ ਨਹੀਂ, ਨਾ ਕਦੀ ਬੁਰਾ ਸੋਚਦੇ, ਆਪਣੇ ਆਨੰਦ ਦੇ ਚ ਰਹਿੰਦੇ ਨੇ। ਸੰਤ ਨੇ, ਭਗਤ ਨੇ, ਗੁਰਮੁਖ ਨੇ। ਦੂਸਰੀ ਸ਼੍ਰੇਣੀ ਕਰਮ ਵਿਚਾਰ ਮਹਾਨ ਹੈ, ਨੀਅਤ ਠੀਕ ਹੈ, ਭਾਵਨਾ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਜੈਸੇ ਦਸ਼ਰਥ ਤੋਂ ਹੋ ਗਈ, ਕ੍ਰਿਤ ਗਲਤ ਹੋ ਜਾਂਦੀ ਹੈ, ਜੈਸੇ ਬਾਰਾਂ ਮੂਲਾ ਦੇ ਚ ਉਸ ਮਾਤਾ ਤੋਂ ਹੋ ਗਈ। ਇਹ ਮੈਂ ਦੋ ਇਤਿਹਾਸਕ ਉਦਾਹਰਣ ਦਿੱਤੇ ਨੇ, ਕਈਆਂ ਕੋਲ ਹੋ ਜਾਂਦੀ ਹੈ ਕ੍ਰਿਤ, ਬੜੇ ਬੜੇ ਭਗਤਾਂ ਕੋਲ ਕ੍ਰਿਤ ਗਲਤ ਹੋ ਜਾਂਦੀ ਹੈ, ਬੜੇ ਬੜੇ ਨਾਮ ਅਭਿਆਸੀਆਂ ਕੋਲ ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ, ਗਲਤ ਬੋਲ ਪੈਂਦੇ ਨੇ, ਜਾਂ ਕੁਛ ਐਸਾ ਕਰ ਬੈਠਦੇ ਨੇ ਜੋ ਸਮਾਜ ਨੂੰ ਕਬੂਲ ਨਹੀਂ। ਦਸ਼ਰਥ ਨੇ ਬੰਦਾ ਮਾਰ ਦਿੱਤਾ ਹੈ, ਇਹ ਤੇ ਕਾਤਲ ਕਰਦੇ ਨੇ। ਪਰ ਮੈਂ ਫਿਰ ਅਰਜ਼ ਕਰਾਂ, ਪ੍ਰਮਾਤਮਾ ਦੀ ਨਿਗਾਹ ਦੇ ਚ ਕਾਤਲ ਨਹੀਂ ਹੈ। ਰੋ ਰਿਹਾ ਹੈ ਦਸ਼ਰਥ, ਹੇ ਪ੍ਰਭੂ ਇਹ ਕੀ ਹੋ ਗਿਆ, ਇਹ ਮੇਥੋਂ ਕੀ ਹੋ ਗਿਆ। ਕਦੀ ਸੋਚ ਕੇ ਨਹੀਂ ਆਇਆ ਸੀ ਸਰਵਨ ਨੂੰ ਮਾਰਨਾ, ਇਹ ਉਸਦੀ ਨੀਅਤ ਵੀ ਨਹੀਂ ਸੀ ਸਰਵਨ ਨੂੰ ਮਾਰਨਾ, ਮਰ ਗਿਆ।
ਔਰ ਜ਼ਾਰੋ ਜ਼ਾਰ ਰੋਇਆ ਔਰ ਕਿਤਨੇ ਮਹੀਨੇ ਦਸ਼ਰਥ ਸੁਖ ਦੀ ਨੀਂਦ ਨਹੀਂ ਸੋ ਸਕਿਆ। ਇਹ ਮੈਥੋਂ ਕੀ ਹੋ ਗਿਆ? ਪਸ਼ਚਾਤਾਪ ਦੇ ਹੰਝੂਆਂ ਨੇ ਉਸ ਦੇ ਗੁਨਾਹ ਨੂੰ ਧੋ ਦਿੱਤਾ। ਪਸ਼ਚਾਤਾਪ ਸੀ। ਕੋਈ ਤੀਰਥ ਦਾ ਪਾਣੀ ਇਸ ਤਰ੍ਹਾਂ ਦੇ ਦਾਗਾਂ ਨੂੰ ਨਹੀਂ ਧੋਂਦਾ, ਹੰਝੂ ਧੋ ਦਿੰਦੇ ਨੇ, ਅੱਖੀਆਂ ਦਾ ਪਾਣੀ ਧੋ ਦਿੰਦਾ ਹੈ। ਖੈਰ, ਲਮਕਾਵਾਂ ਨਾ। ਕਰਮ ਨੀਅਤ ਤੇ ਠੀਕ ਹੈ, ਭਾਵਨਾ ਤੇ ਠੀਕ ਹੈ, ਵਿਚਾਰ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਇਹ ਦੂਸਰੀ ਸ਼੍ਰੇਣੀ, ਇਹਨਾਂ ਨੂੰ ਹੋ ਸਕਦਾ ਹੈ ਸਮਾਜ ਨਾ ਕਬੂਲ ਕਰੇ, ਪਰਮਾਤਮਾ ਕਬੂਲ ਕਰਦਾ ਹੈ, ਗੁਰੂ ਕਬੂਲ ਕਰਦਾ ਹੈ। ਤੀਸਰਾ, ਕ੍ਰਿਤ ਠੀਕ ਹੈ, ਕੁਝ ਵੀ ਗਲਤ ਨਹੀਂ, ਜੋ ਵੀ ਤਨ ਦੇ ਤਲ ਤੇ ਬਾਹਰ ਪ੍ਰਗਟ ਕਰਦੇ ਨੇ, ਜ਼ਬਾਨ ਨਾਲ ਬੋਲਦੇ ਨੇ, ਹੱਥ ਨਾਲ ਕਰਦੇ ਨੇ, ਠੀਕ ਹੈ, ਸਭ ਠੀਕ ਹੈ। ਕਾਨੂੰਨ ਦੀ ਦ੍ਰਿਸ਼ਟੀ 'ਚ ਵੀ ਠੀਕ ਹੈ, ਸਮਾਜ ਦੀ ਦ੍ਰਿਸ਼ਟੀ 'ਚ ਵੀ ਠੀਕ ਹੈ। ਸਮਾਜ ਵੀ ਕਹਿੰਦਾ ਹੈ ਠੀਕ ਹੈ ਬੰਦਾ, ਕਿਉਂਕਿ ਕ੍ਰਿਤ ਠੀਕ ਹੈ। ਔਰ ਕਾਨੂੰਨ ਵੀ ਕਹਿੰਦਾ ਹੈ ਠੀਕ ਹੈ ਬੰਦਾ, ਕਿਉਂਕਿ ਕ੍ਰਿਤ ਠੀਕ ਹੈ, ਕਿਉਂਕਿ ਕਾਨੂੰਨ ਤੇ ਸਮਾਜ ਦੀ ਦ੍ਰਿਸ਼ਟੀ ਕ੍ਰਿਤ ਤੇ ਇਹ ਕਰਦਾ ਕੀ ਹੈ? ਇੱਕ ਬੰਦਾ ਆਪਣਾ ਨਾਮ ਦੱਸ ਦੇਵੇ, ਧਾਮ ਦੱਸ ਦੇਵੇ, ਮੁਲਕ ਦੱਸ ਦੇਵੇ, ਕੁਝ ਵੀ ਦੱਸ ਦੇਵੇ, ਅਗਲੇ ਦੀ ਤਸੱਲੀ ਨਹੀਂ ਹੁੰਦੀ। ਅਗਲਾ ਪੁੱਛਦਾ ਤੂੰ ਕਰਦਾ ਕੀ ਹੈ, ਕੀ ਕਰਦਾ? ਇਹ ਲਾਜ਼ਮੀ ਪੁੱਛਦਾ ਹੈ। ਕਿਰਤਮ ਨਾਮ, ਕ੍ਰਿਤ ਤੋਂ ਪਤਾ ਚੱਲੇ ਕੀ ਹੈ। ਸਮਾਜ ਕ੍ਰਿਤ ਵੇਖਦੀ ਹੈ, ਕਾਨੂੰਨ ਕ੍ਰਿਤ ਵੇਖਦਾ ਹੈ। ਕ੍ਰਿਤ ਠੀਕ ਹੈ, ਤੀਸਰੀ ਸ਼੍ਰੇਣੀ, ਕ੍ਰਿਤ ਬਿਲਕੁਲ ਠੀਕ ਹੈ, ਕੁਝ ਵੀ ਗਲਤ ਨਹੀਂ। ਹੱਥਾਂ ਨਾਲ ਜੋ ਕਰਦੇ ਨੇ ਬਿਲਕੁਲ ਠੀਕ, ਪੈਰ ਜਿਸ ਪਾਸੇ ਜਾਂਦੇ ਨੇ ਬਿਲਕੁਲ ਠੀਕ, ਜ਼ਬਾਨ ਨਾਲ ਜੋ ਕੁਝ ਬੋਲਦੇ ਨੇ ਬਿਲਕੁਲ ਠੀਕ। ਪਰ ਮੈਂ ਅਰਜ਼ ਕਰਾਂ, ਕਰਮ ਨੀਅਤ ਠੀਕ ਨਹੀਂ, ਭਾਵਨਾ ਠੀਕ ਨਹੀਂ ਹੈ, ਨੀਅਤ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ, ਸੋਚਣੀ ਠੀਕ ਨਹੀਂ, ਸਿਰਫ ਕ੍ਰਿਤ ਠੀਕ ਹੈ। ਇਹ ਬੰਦੇ ਸਮਾਜ ਨੂੰ ਕਬੂਲ ਨੇ, ਕਾਨੂੰਨ ਨੂੰ ਕਬੂਲ ਨੇ, ਪਰਮਾਤਮਾ ਨੂੰ ਕਬੂਲ ਨਹੀਂ। ਗੁਰੂ ਦੀ ਨਿਗਾਹ ਦੋਸ਼ੀ ਨੇ, ਗੁਨਾਹਗਾਰ ਨੇ। ਧਿਆਨ ਨਾਲ ਸੁਣਨਾ। ਦਾਨ ਕਰ ਰਿਹਾ ਹੈ, ਅੰਦਰ ਬੇਈਮਾਨੀ ਚੱਲਦੀ ਹੈ। ਸਤਸੰਗ ਦੇ ਚ ਬੈਠਾ ਹੈ, ਵਿਚਾਰਾਂ ਦੇ ਚ ਕੁਸੰਗਤ ਚੱਲਦੀ ਹੈ, ਵਿਚਾਰ ਠੀਕ ਨਹੀਂ ਨੇ, ਸੋਚਣੀ ਠੀਕ ਨਹੀਂ ਹੈ, ਨੀਅਤ ਠੀਕ ਨਹੀਂ ਹੈ, ਕ੍ਰਿਤ ਠੀਕ ਹੈ। ਕ੍ਰਿਤ ਠੀਕ ਹੈ ਤੇ ਨੀਅਤ ਠੀਕ ਨਹੀਂ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ, ਇਹ ਧਾਰਮਿਕ ਪਖੰਡ ਹੈ। ਕ੍ਰਿਤ ਤੇ ਬਿਲਕੁਲ ਠੀਕ ਹੈ, ਨੀਅਤ ਠੀਕ ਨਹੀਂ ਹੈ। ਇਸ ਦੇ ਉੱਤੇ ਮੈਂ ਦੋ ਚਾਰ ਉਦਾਹਰਣ ਦੇ ਦਿਆਂ, ਗੱਲ ਆਪੇ ਸਪਸ਼ਟ ਹੋ ਜਾਏਗੀ।
ਜੈਸੇ ਮੈਂ ਮੱਥਾ ਟੇਕਾਂ, ਕੋਈ ਵੀ ਟੇਕੇ, ਸਤਿਗੁਰੂ ਨੂੰ ਮੱਥਾ ਟੇਕੇ, ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਮਤਲਬ ਹੈ ਮੈਂ ਸਮਰਪਣ ਕਰਦਾ, ਸਰੈਂਡਰ ਕਰਦਾ, ਹੇ ਗੁਰੂ ਤੇਰੀ ਹਰ ਗੱਲ ਮੈਨੂੰ ਕਬੂਲ ਪ੍ਰਵਾਨ, ਕਬੂਲ ਪ੍ਰਵਾਨ। ਤੇ ਇੱਕ ਪੰਕਤੀ ਦਾ ਮੈਂ ਉਦਾਹਰਣ ਦੇ ਦਿਆਂ, ਹੋਛਾ ਮਦ ਮੂਲ ਨ ਪੀਜੇ ਜੇ ਕਾ ਅਪਾਰ ਵਸਾਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿਚਾਏ। ਦੂਸਰੀਆਂ ਪੰਕਤੀਆਂ ਵੀ, ਪਰ ਤ੍ਰਿਆ ਰੂਪ ਨ ਪੇਖੇ ਨੇਤ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ। ਚਲੋ ਇਹ ਬਾਤ ਦੀ ਗੱਲ, ਮੱਥਾ ਟੇਕਿਆ, ਸਿਰ ਝੁਕਾ ਰਿਹਾ, ਹੋਛਾ ਮਦ ਮੂਲ ਨਾ ਪੀਜੇ, ਇਸ ਪੰਕਤੀ ਨੂੰ ਵੀ ਮੱਥਾ ਟੇਕ ਰਿਹਾ। ਤੇ ਘਰ ਜਾ ਕੇ ਸੰਧਿਆ ਦੇ ਸਮੇਂ ਸ਼ਰਾਬ ਦੀ ਬੋਤਲ ਖੋਲ ਕੇ ਬੈਠ ਜਾਏ ਤੇ ਉਸ ਦਾ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ, ਝੂਠ ਨਹੀਂ ਤੇ ਹੋਰ ਕੀ ਹੈ। ਬਹੁਤ ਸਾਰੇ ਲੋਕਾਂ ਦਾ ਗੁਸਤਾਖੀ ਮਾਫ, ਪਤਾ ਨਹੀਂ ਹੁਣ ਤੁਸੀਂ ਹਜ਼ਮ ਕਰੋਗੇ ਗੱਲ ਕਿ ਨਹੀਂ, ਮੈਨੂੰ ਇਹ ਨਹੀਂ ਪਤਾ ਤੁਹਾਡਾ ਹਾਜ਼ਮਾ ਕਿੰਨਾ ਕੁ ਹੈ। ਬਹੁ ਗਿਣਤੀ ਦਾ ਮੱਥਾ ਟੇਕਣਾ ਪਖੰਡ ਹੁੰਦਾ, ਮੱਥਾ ਤੇ ਕੋਈ ਕੋਈ ਟੇਕਦਾ। ਬਹੁ ਗਿਣਤੀ ਦਾ ਕੀਰਤਨ ਵੀ ਪਖੰਡ ਹੁੰਦਾ, ਕੀਰਤਨ ਤੇ ਕੋਈ ਕੋਈ ਕਰਦਾ, ਔਖੇ ਨਾ ਹੋਣਾ। ਬਹੁ ਗਿਣਤੀ ਦਾ ਕਥਾ ਕਰਨਾ ਵੀ ਪਖੰਡ ਹੁੰਦਾ, ਕਥਾ ਤੇ ਕੋਈ ਕੋਈ ਕਰਦਾ। ਔਰ ਇਸ ਸ਼੍ਰੇਣੀ 'ਚ ਮੈਂ ਵੀ ਆ ਜਾਂਦਾ, ਮੈਂ ਜੋ ਕੁਝ ਕਹਿ ਰਿਹਾ ਅਗਰ ਮੈਂ ਮੰਨਦਾ ਨਹੀਂ ਤਾਂ ਪਖੰਡ ਹੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ, ਕੀ ਪਾਣੀ ਰਿੜਕਦਾ ਪਿਆ। ਜੋ ਤੂੰ ਕਹਿ ਰਿਹਾ ਹੈ ਤੇਰਾ ਆਪਣਾ ਹਿਰਦਾ ਕਬੂਲ ਨਹੀਂ ਕਰਦਾ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਬੀਰ ਕਹਿੰਦੇ ਦੂਜੇ ਨੂੰ ਉਪਦੇਸ਼ ਦੇਣ ਵਾਲੇ ਤੇਰੇ ਮੂੰਹ ਦੇ ਚ ਮਿੱਟੀ, ਕਿਉਂ? ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਕਹਿ ਸੁਣ ਕੇ ਵੀ ਕਿਸੇ ਨੂੰ ਸਵਾਦ ਨਹੀਂ ਆਉਣਾ। ਜਿਹੜੀ ਗੱਲ ਨਿਕਲੀ ਹੀ ਜ਼ਬਾਨ ਚੋਂ ਹੈ ਉਹ ਅਗਲੇ ਦੇ ਕੰਨਾਂ ਤੱਕ ਪਹੁੰਚਣੀ ਹੈ। ਜਿਹੜੀ ਗੱਲ ਦਿਲ ਚੋਂ ਨਿਕਲੀ ਹੈ ਉਹੀ ਦਿਲ ਤੱਕ ਪਹੁੰਚੇਗੀ। ਤੇ ਦਿਲ ਤੋਂ ਉਹੀ ਗੱਲ ਨਿਕਲਦੀ ਹੈ ਜਿਸ ਨੂੰ ਦਿਲ ਮੰਨਦਾ ਹੈ, ਹਿਰਦਾ ਸਮਝਦਾ ਹੈ ਤੇ ਹਿਰਦਾ ਪ੍ਰਭਾਵਿਤ ਹੈ, ਵਰਨਾ ਦਿਲ ਤੋਂ ਗੱਲ ਨਹੀਂ ਨਿਕਲੇਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਇਕਬਾਲ ਕਹਿੰਦੇ ਜੋ ਦਿਲ ਦੀਆਂ ਗਹਿਰਾਈਆਂ ਚੋਂ ਗੱਲ ਨਿਕਲਦੀ ਹੈ ਦਿਲ ਦੀ ਗਹਿਰਾਈਆਂ ਤੱਕ ਪਹੁੰਚਦੀ ਹੈ।
ਇੱਕ ਹੋਰ ਸ਼ਾਇਰ ਵੀ ਕਹਿੰਦਾ, खुदा मंजूर करता है दुआ जब दिल से होती है। ਅਰਦਾਸ ਕਦੀ ਵਿਅਰਥ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਪਰ ਇਹ ਵਿਅਕਤੀਗਤ ਅਰਦਾਸ ਹੈ, ਖੁਦ ਕਰਦਾ ਹੈ ਭਗਤ, ਵਿਅਰਥ ਨਹੀਂ ਜਾਂਦੀ। ਕਿਉਂ? खुदा मंजूर करता है दुआ जब दिल से होती है, पर यही एक मुश्किल है कि ये बड़ी मुश्किल से होती है। ਆਉਂਦੀ ਨਹੀਂ, ਦਿਲ ਚੋਂ ਨਿਕਲਦੀ ਨਹੀਂ, ਜ਼ਬਾਨ ਕਰੀ ਜਾ ਰਹੀ। ਕ੍ਰਿਤ ਠੀਕ ਹੈ, ਜ਼ਬਾਨ ਪਾਠ ਕਰ ਰਿਹਾ ਹੈ, ਜ਼ਬਾਨ ਕਥਾ ਕਰ ਰਹੀ ਹੈ, ਰਸਨਾ ਕੀਰਤਨ ਕਰ ਰਹੇ ਹੈ, ਹੱਥ ਸੇਵਾ ਕਰਦੇ ਪਏ ਨੇ, ਹਿਰਦਾ ਸ਼ਾਮਲ ਨਹੀਂ ਹੈ, ਨੀਅਤ ਸ਼ਾਮਲ ਨਹੀਂ ਹੈ, ਭਾਵਨਾ ਸ਼ਾਮਲ ਨਹੀਂ ਹੈ, ਤੋ ਗੁਸਤਾਖੀ ਮਾਫ। ਕਥਾ ਕੀਰਤਨ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰਨੀ, ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੇ। ਕੀਰਤਨ ਕਦੀ ਕਦੀ ਆਉਂਦਾ ਔਰ ਕੋਈ ਕਰਦਾ ਹੈ, ਰੋਣਾ ਪਿੱਟਣਾ ਰੋਜ਼ ਆਉਂਦਾ ਹੈ। ਇਸ ਤੋਂ ਜ਼ਿਆਦਾ ਤਾਂ ਹੁਣ ਮੈਂ ਅੱਗੇ ਨਹੀਂ ਕੁਝ ਕਹਿੰਦਾ, ਕਿਉਂਕਿ ਮੈਂ ਵੀ ਆਪਣੇ ਆਪ ਨੂੰ ਬਚਾਉਣਾ, ਤੁਸੀਂ ਮੇਰੇ ਗਲ ਨਾ ਪੈ ਜਾਓ। ਬਹੁਤਾ ਰੋਣਾ ਪਿੱਟਣਾ ਹੀ ਚੱਲਦਾ ਹੈ। ਮੈਂ ਜਿਨ੍ਹਾਂ ਕੋਲ ਗੁਰਬਾਣੀ ਗ੍ਰਾਮਰ ਪੜ੍ਹਦਾ ਰਿਹਾ, ਬਾਬਾ ਬਲਵੰਤ ਸਿੰਘ ਉਹਨਾਂ ਕੋਲ, ਗਾਲਬਨ ਗੱਲ ਇਹ ਸੰਨ ਅਠਵੰਜਾ ਦੀ ਹੈ, ਛੋਟੀ ਉਮਰ ਸੀ ਮੇਰੀ, ਸਤਵੰਜਾ ਅਠਵੰਜਾ ਦੀ ਗੱਲ ਹੈ, ਚਾਲੀ ਸਾਲ ਹੋ ਗਏ ਨੇ। ਕਟਕ ਦੀ ਗੱਲ ਹੈ, ਉੜੀਸਾ ਦੀ ਰਾਜਧਾਨੀ ਅੱਜ ਕੱਲ੍ਹ ਤੇ ਭੁਵਨੇਸ਼ਵਰ ਹੈ, ਕਟਕ ਨਾਲ ਹੀ ਹੈ ਵੈਸੇ, ਭੁਵਨੇਸ਼ਵਰ ਜਗਨਨਾਥਪੁਰੀ ਨਾਲ ਹੀ ਅੱਜ ਕੱਲ੍ਹ ਇਹ ਉੜੀਸਾ ਦੀ ਰਾਜਧਾਨੀ ਹੈ। ਉਦੋਂ ਕਟਕ ਸੀ। ਮਹਾਨਦੀ ਦਰਿਆ ਵਗਦਾ ਹੈ ਤੇ ਦਰਿਆ ਦੇ ਕੰਢੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ ਗੁਰਦੁਆਰਾ ਦਾਤਨ ਸਾਹਿਬ। ਚੌਮਾਸੇ ਦੇ ਦਿਨਾਂ ਜਦ ਸਾਵਣ ਦਾ ਜ਼ੋਰ ਦਾ ਮੀਂਹ ਪੈਂਦਾ ਹੈ ਤੇ ਬਾਬਾ ਬਲਵੰਤ ਸਿੰਘ ਹਰ ਸਾਲ ਇੱਕ ਮਹੀਨਾ ਉੱਥੇ ਕਥਾ ਕਰਦੇ ਸਨ ਤੇ ਮੈਂ ਉਹਨਾਂ ਦੇ ਨਾਲ ਹੁੰਦਾ ਸੀ। ਗੁਰਬਾਣੀ ਗ੍ਰਾਮਰ ਉਹਨਾਂ ਦਿਨਾਂ 'ਚ ਮੈਂ ਸੰਸਕ੍ਰਿਤੀ ਸ਼ਲੋਕ ਭੱਟਾਂ ਦੇ ਸਵਈਏ ਪੜ੍ਹ ਰਿਹਾ ਸੀ। ਬਹੁਤ ਪੁਰਾਣੀ ਗੱਲ। ਇੱਕ ਦਿਨ ਸੰਤ ਪਿਆਰਾ ਸਿੰਘ ਨੇ ਆਉਣਾ ਸੀ ਸਵੇਰੇ, ਨਿਰਮਲੇ ਸਨ ਉਹ ਵੀ, ਉਹਨਾਂ ਦੇ ਮਿੱਤਰ ਬਜ਼ੁਰਗ। ਭਾਵੇਂ ਪ੍ਰਬੰਧਕਾਂ ਦੇ ਚੋਂ ਦੋ ਉਹਨਾਂ ਨੂੰ ਲੈਣ ਵਾਸਤੇ ਜਾਣ ਲਈ ਤਿਆਰ ਸਨ, ਮੈਨੂੰ ਕਹਿਣ ਲੱਗੇ ਤੂੰ ਵੀ ਨਾਲ ਚਲਾ ਜਾ। ਠੀਕ, ਚਲੇ ਜਾਂਦੇ ਹਾਂ, ਲੈ ਆਉਂਦੇ ਹਾਂ।
ਮੈਂ ਉਹਨਾਂ ਨੂੰ ਲੈ ਕੇ ਆਇਆ, ਕਥਾ ਕਰਕੇ ਕਮਰੇ 'ਚ ਆ ਗਏ ਸਨ। ਤੇ ਸੁਭਾਵਿਕ ਮੈਂ ਪੁੱਛਿਆ, ਮੈਂ ਕਿ ਬਾਬਾ ਜੀ ਕਥਾ ਕਰ ਆਏ? ਕਹਿਣ ਲੱਗੇ ਹਾਂ, ਖੱਪ ਕੇ ਆ ਗਏ, ਖੱਪ ਕੇ ਆ ਗਏ। ਇਸ ਤਰ੍ਹਾਂ ਮੈਂ ਕਦੇ ਨਹੀਂ ਸੁਣਿਆ ਸੀ ਉਹਨਾਂ ਕੋਲ। ਮੈਂ ਕਿਹਾ ਹੈ, ਇੱਕ ਤੇ ਬਜ਼ੁਰਗ ਨੇ ਔਰ ਵਿਆਕਰਣ ਦੇ ਬੜੇ ਪੰਡਿਤ ਨੇ ਤੇ ਨਿਰਮਲੇ ਉਦਾਸੀ ਇਹਨਾਂ ਦੇ ਕੋਲ ਪੜ੍ਹਦੇ ਨੇ ਤੇ ਇਹਨਾਂ ਨੂੰ ਸਤਿਕਾਰ ਦੀ ਨਿਗਾਹ ਨਾਲ ਦੇਖਦੇ ਨੇ। ਇਹ ਕਥਾ ਨੂੰ ਕਹਿੰਦੇ ਪਏ ਨੇ ਖੱਪ ਕੇ ਆ ਗਏ। ਮੈਂ ਕਿਹਾ ਬਾਬਾ ਜੀ ਮੇਰੀ ਥੋੜ੍ਹੀ ਸ਼ਰਧਾ ਨੂੰ ਚੋਟ ਲੱਗੀ ਹੈ ਤੁਹਾਡੇ ਬੋਲਾਂ ਤੋਂ, ਖੱਪ ਕੇ ਆ ਗਏ ਹੋ। ਮੈਂ ਪੁੱਛਿਆ ਤੁਸੀਂ ਕਥਾ ਕਰਕੇ ਆਏ ਹੋ? ਤੁਸੀਂ ਕਹਿੰਦੇ ਖੱਪ ਕੇ ਆ ਗਏ। ਇਸ ਤਰ੍ਹਾਂ ਮੈਨੂੰ ਬੁਲਾਉਂਦੇ ਸਨ ਮਸਕੀਨਿਆ, ਜੇ ਤੂੰ ਹੁਣ ਪੁੱਛ ਹੀ ਲਿਆ ਤੇ ਫਿਰ ਸੁਣ। ਜਦ ਪਾਠ ਹੋ ਜਾਂਦਾ ਹੈ ਬੰਦਗੀ ਹੈ, ਜਦ ਕਰਨਾ ਪੈਂਦਾ ਹੈ ਖੱਪਣਾ ਹੀ ਹੈ, ਕੁਛ ਨਹੀਂ। ਜਦ ਕਥਾ ਹੋ ਜਾਂਦੀ ਹੈ ਬੰਦਗੀ ਹੈ, ਜਦ ਕਰਨੀ ਪੈਂਦੀ ਹੈ ਖੱਪਣਾ ਹੀ ਹੈ। ਜਦ ਕੀਰਤਨ ਹੋ ਜਾਂਦਾ ਹੈ ਇਬਾਦਤ ਹੈ, ਬੰਦਗੀ ਹੈ, ਜਦ ਕਰਨਾ ਪੈਂਦਾ ਹੈ ਖੱਪਣਾ ਹੀ ਹੈ, ਖੱਪਣਾ ਹੀ ਹੈ। ਜਦ ਸੇਵਾ ਹੋ ਜਾਂਦੀ ਹੈ ਬੰਦਗੀ ਹੈ, ਜਦ ਕਰਨੀ ਪੈਂਦੀ ਹੈ ਖੱਪਣਾ ਹੀ ਹੈ, ਖੱਪਣਾ ਹੀ ਹੈ। ਇਸ ਵਾਸਤੇ ਅੱਜ ਕਥਾ ਹੋਈ ਨਹੀਂ, ਮੈਨੂੰ ਕਰਨੀ ਪਈ ਹੈ, ਖੱਪ ਕੇ ਆਇਆ, ਥੱਕ ਗਿਆ। ਉਦੋਂ ਮੇਰੀ ਸਮਝ ਵਿੱਚ ਗੱਲ ਨਹੀਂ ਆਈ ਸੀ, ਭਾਵੇਂ ਬੋਲ ਇੰਜ ਮੈਨੂੰ ਯਾਦ ਨੇ ਜਿਵੇਂ ਅੱਜ ਮੈਂ ਸੁਣੇ ਨੇ, ਪਰ ਉਦੋਂ ਮੇਰੀ ਸਮਝ ਵਿੱਚ ਨਹੀਂ ਆਈ ਸੀ। ਮੈਂ ਹੋਰ ਅੱਗੇ ਪੁੱਛਣਾ ਮੁਨਾਸਿਬ ਵੀ ਨਾ ਸਮਝਿਆ। ਅੱਖਾਂ ਵੀ ਭਰੀਆਂ ਹੋਈਆਂ ਸਨ ਉਹਨਾਂ ਦੀਆਂ, ਇਹ ਜਵਾਬ ਦਿੰਦੇ ਹੋਇਆਂ, ਹਾਂ ਖੱਪ ਕੇ ਹੀ ਆਇਆ। ਪਾਠ ਹੋ ਜਾਏ ਬੰਦਗੀ ਹੈ, ਕਰਨਾ ਪੈ ਜਾਏ ਖੱਪਣਾ ਹੀ ਹੈ। ਕਥਾ ਹੋ ਜਾਏ ਇਬਾਦਤ ਹੈ, ਕਰਨੀ ਪੈ ਜਾਏ ਖੱਪਣਾ ਹੀ ਹੈ। ਕੀਰਤਨ ਹੋ ਜਾਏ ਮਹਾਰਸ ਹੈ, ਕਰਨਾ ਪੈ ਜਾਏ ਖੱਪਣਾ ਹੀ ਹੈ। ਉਦੋਂ ਨਹੀਂ ਸਮਝ ਚ ਆਇਆ ਸੀ, ਲੇਕਿਨ ਪੰਜ ਸੱਤ ਸਾਲਾਂ ਬਾਅਦ ਮੈਨੂੰ ਗੱਲ ਸਮਝ ਚ ਆ ਗਈ। ਧਾਰਮਿਕ ਜਗਤ ਵਿੱਚ ਗੁਸਤਾਖੀ ਮਾਫ, ਬਹੁਤਾ ਤੇ ਖੱਪਣਾ ਹੀ ਆਉਂਦਾ ਹੈ। ਧਾਰਮਿਕ ਕਰਮ ਕਿਧਰੇ ਕਿਧਰੇ ਖੱਪਣਾ ਹੀ ਹੈ। ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ, ਭਾਵਨਾ ਠੀਕ ਨਹੀਂ, ਵਿਚਾਰ ਠੀਕ ਨਹੀਂ, ਉਸ ਕ੍ਰਿਤ ਦੇ ਚ ਮਨ ਨਹੀਂ ਹੈ। ਇਹਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਖੰਡ ਹੈ, ਕਾਰਨ ਕ੍ਰਿਤ ਦਿਖਾਈ ਦਿੰਦਾ ਹੈ, ਵਿਚਾਰ ਦਿਖਾਈ ਨਹੀਂ ਦਿੰਦੇ। ਕਰਮ ਧਰਮ ਪਾਖੰਡ ਜੋ ਦੀਸੈ, ਇਹ ਕਰਮ ਜੋ ਹੈ ਪਖੰਡ, ਜੋ ਸਿਰਫ ਦਿਖਾਈ ਦੇ ਰਿਹਾ ਹੈ, ਹੁਣ ਨੀਅਤ ਤੇ ਦਿਖਾਈ ਨਹੀਂ ਦਿੰਦੀ, ਭਾਵਨਾ ਤੇ ਦਿਖਾਈ ਨਹੀਂ ਦਿੰਦੀ। ਮਹਾਰਾਜ ਕਹਿੰਦੇ ਪਖੰਡ ਹੈ। ਇਹ ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਨੇ, ਸੋਚਣੀ ਠੀਕ ਨਹੀਂ ਹੈ, ਸਿਰਫ ਕ੍ਰਿਤ ਠੀਕ ਹੈ। ਇਹ ਸਤਸੰਗ ਦੇ ਚ ਬੈਠਾ ਹੈ, ਮਨ ਇਸ ਦਾ ਕੁਸੰਗਤ ਦੇ ਚ ਹੈ। ਇਹ ਪਾਠ ਕਰ ਰਿਹਾ ਹੈ, ਮਨ ਇਸ ਦਾ ਨਹੀਂ ਕਰ ਰਿਹਾ। ਇਹ ਕੀਰਤਨ ਕਰ ਰਿਹਾ ਹੈ, ਲੇਕਿਨ ਇਸ ਦਾ ਕੋਈ ਮਨ ਕੀਰਤਨ ਦੇ ਚ ਨਹੀਂ। ਇਹਦੀ ਨੀਅਤ ਨਹੀਂ ਹੈ, ਇਹਦੀ ਭਾਵਨਾ ਨਹੀਂ ਹੈ, ਇਹਦੀ ਸ਼ਰਧਾ ਨਹੀਂ ਹੈ। ਕ੍ਰਿਤ ਠੀਕ ਹੈ, ਨੀਅਤ ਠੀਕ ਨਹੀਂ, ਭਾਵਨਾ ਠੀਕ ਨਹੀਂ, ਵਿਚਾਰ ਠੀਕ ਨਹੀਂ, ਕ੍ਰਿਤ ਠੀਕ ਹੈ। ਤੋ ਸਮਾਜ ਨੂੰ ਕਬੂਲ, ਕਾਨੂੰਨ ਨੂੰ ਵੀ ਕਬੂਲ, ਗੁਰੂ ਨੂੰ ਕਬੂਲ ਨਹੀਂ ਹੈ। ਗੁਰੂ ਕਹਿੰਦਾ ਪਖੰਡ ਹੈ, ਫੋਕਾ ਪਖੰਡ ਹੈ, ਸਿਰਫ ਦਿਖਾਈ ਦੇ ਰਿਹਾ, ਕ੍ਰਿਤ ਠੀਕ ਹੈ, ਭਾਵਨਾ ਤੇ ਠੀਕ ਹੈ ਹੀ ਨਹੀਂ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੇ। ਇਹ ਬੰਦਾ ਜਮਾਂ ਦੀ ਮਾਰ ਖਾਏਗਾ। ਕਿਉਂ? ਇਹ ਧਾਰਮਿਕ ਕਰਮ ਉਹ ਕਰ ਰਿਹਾ ਜੋ ਸਿਰਫ ਦਿਖਾਈ ਦਿੰਦੇ ਨੇ। ਕ੍ਰਿਤ ਅੰਦਰ ਨੀਅਤ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ। ਠੀਕ ਹੈ, ਬੜੇ ਬੜੇ ਲੋਕ ਗੁਰਦੁਆਰੇ ਦੀ ਸੇਵਾ ਕਰਦੇ ਨੇ, ਪ੍ਰਬੰਧਕ, ਕਿਆ ਭਾਵਨਾ ਕਰਕੇ, ਨੀਅਤ ਕਰਕੇ ਪਤਾ ਨਹੀਂ ਕਿਤਨਾ ਫੋਕਾ ਹੰਕਾਰ ਉਹਨਾਂ ਦੇ ਦਿਲ ਦਿਮਾਗ ਤੇ ਅਸਵਾਰ ਹੈ। ਮੈਂ ਤੇ ਅੱਜ ਤੱਕ ਦੇਖਿਆ ਔਰ ਮੇਰੀ ਜ਼ਿੰਦਗੀ ਲੰਘੀ ਇਸ ਤਰ੍ਹਾਂ। ਬੜੇ ਬੜੇ ਦਾਨੀਆਂ ਨੂੰ ਹੰਕਾਰੀ ਦੇਖਿਆ, ਬੜੇ ਬੜੇ ਗਿਆਨੀਆਂ ਨੂੰ ਹੰਕਾਰੀ ਦੇਖਿਆ, ਬੜੇ ਬੜੇ ਕੀਰਤਨੀਆਂ ਕੋਲ ਵੀ ਕੁਛ ਨਹੀਂ, ਔਰ ਬਹੁਤ ਸਾਰੇ ਧਾਰਮਿਕ ਮਨੁੱਖਾਂ ਕੋਲ ਵੀ ਕੁਛ ਨਹੀਂ। ਤੇ ਧਾਰਮਿਕ ਮਨੁੱਖ ਦੀ ਪਹਿਚਾਣ ਵੀ ਧਾਰਮਿਕ ਕਰੇਗਾ, ਦੂਸਰੇ ਨੇ ਕੀ ਕਰਨਾ, ਕਿਸ ਤਰ੍ਹਾਂ ਕਰੋਗੇ? ਮੈਂ ਅਕਸਰ ਉਦਾਹਰਣ ਦੇਣਾ ਹੁੰਦਾ ਤੇ ਇੱਥੇ ਵੀ ਦੁਹਰਾ ਦਿਆਂ, ਧਿਆਨ ਨਾਲ ਸੁਣਨਾ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ? ਜਵਾਨ ਉਸ ਦੇ ਸਾਹਮਣੇ ਨੇ, ਪਰ ਜਵਾਨੀ ਕੀ ਹੁੰਦੀ ਬੱਚੇ ਨੂੰ ਕੀ ਪਤਾ? ਜਵਾਨ ਹੋ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ। ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ, ਭਾਵੇਂ ਬੁੱਢੇ ਉਸਦੇ ਸਾਹਮਣੇ ਨੇ। ਬੁੱਢੇ ਹੋ ਕੇ ਹੀ ਪਤਾ ਚੱਲਦਾ ਬੁਢੇਪਾ ਕੀ ਹੈ। ਔਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ, ਭਾਵੇਂ ਕਬਰਾਂ ਦਿਖਾਈ ਦੇ ਰਹੀਆਂ, ਲਾਸ਼ਾਂ ਦਿਖਾਈ ਦੇ ਰਹੀਆਂ ਨੇ, ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੁੰਦੀ ਹੈ। ਧਾਰਮਿਕ ਬਣ ਕੇ, ਮਹਾਂਪੁਰਖ ਬਣ ਕੇ, ਸੁਰਤ ਸ਼ਬਦ ਜੁੜ ਕੇ ਹੀ ਪਤਾ ਚੱਲਦਾ ਹੈ ਧਰਮ ਕੀ ਹੈ, ਉਂਝ ਨਹੀਂ ਪਤਾ ਚੱਲਦਾ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਜਾਂ ਇੰਜ ਕਹੋ ਧਾਰਮਿਕ ਹੋ ਕੇ ਹੀ ਪਤਾ ਚੱਲਦਾ ਹੈ ਬੰਦਾ ਧਾਰਮਿਕ ਹੈ, ਉਂਝ ਨਹੀਂ ਪਤਾ ਚੱਲੇਗਾ। ਧਾਰਮਿਕ ਹੀ ਧਾਰਮਿਕ ਦੀ ਪਹਿਚਾਣ ਕਰੇਗਾ, ਗੁਰਮੁਖ ਹੀ ਗੁਰਮੁਖ ਦੀ ਪਹਿਚਾਣ ਕਰੇਗਾ, ਸਿੱਖ ਹੀ ਸਿੱਖ ਦੀ ਪਹਿਚਾਣ ਕਰੇਗਾ, ਦੂਸਰਾ ਨਹੀਂ ਕਰ ਸਕਦਾ। ਦੂਸਰਾ ਕਿਵੇਂ ਕਰੇਗਾ? ਕਿਹੜੀ ਕਸੌਟੀ ਹੈ ਉਹਦੇ ਕੋਲ, ਕਿਸ ਤਰ੍ਹਾਂ ਕਰੇਗਾ? ਜਵਾਨ ਨੂੰ ਕਥਾ ਕਰਦਾ ਹੈ, ਕੀਰਤਨ ਕਰਦਾ ਹੈ, ਦਾਨ ਕਰਦਾ ਹੈ, ਪੁੰਨ ਕਰਦਾ ਹੈ, ਸੇਵਾ ਕਰਦਾ ਹੈ, ਪਾਠ ਕਰਦਾ ਹੈ, ਕ੍ਰਿਤ ਤੇ ਬਿਲਕੁਲ ਠੀਕ, ਨੀਅਤ ਠੀਕ ਨਹੀਂ ਹੈ, ਭਾਵਨਾ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ, ਸੋਚਣੀ ਠੀਕ ਨਹੀਂ, ਕ੍ਰਿਤ ਠੀਕ ਹੈ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ ਹੈ, ਇਹ ਪ੍ਰਭੂ ਨੂੰ ਕਬੂਲ ਨਹੀਂ। ਹਾਂ, ਸਮਾਜ ਨੂੰ ਕਬੂਲ ਹੈ, ਕਾਨੂੰਨ ਦਾ ਮਸਲਾ ਵੀ ਹੱਲ ਹੋ ਜਾਏਗਾ ਕਿਉਂਕਿ ਕ੍ਰਿਤ ਠੀਕ ਹੈ, ਤੇ ਸਮਾਜ ਦੀ ਦ੍ਰਿਸ਼ਟੀ 'ਚ ਵੀ ਚੰਗਾ ਚੰਗਾ ਜਾਪੇਗਾ, ਗਿਆਨੀ ਹੈ, ਦਾਨੀ ਹੈ, ਚੰਗਾ ਹੈ, ਕ੍ਰਿਤ ਠੀਕ ਹੈ। ਗੁਰੂ ਦੀ ਨਿਗਾਹ ਠੀਕ ਨਹੀਂ ਹੈ, ਪਖੰਡ ਹੈ। ਪਰਮਾਤਮਾ ਦੀ ਨਿਗਾਹ ਵਿੱਚ ਇਹ ਕਬੂਲ ਨਹੀਂ ਕਿਉਂਕਿ ਇਸ ਦੀ ਨੀਅਤ ਠੀਕ ਨਹੀਂ ਹੈ, ਭਾਵਨਾ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ। ਇੱਕ ਦਫਾ ਹੁਣ ਮੈਂ ਫਿਰ ਗਿਣਤੀ ਕਰਾਂ, ਸਮਾਂ ਕਾਫੀ ਹੋ ਗਿਆ। ਕ੍ਰਿਤ ਵੀ ਠੀਕ ਹੈ, ਵਿਚਾਰ ਵੀ ਠੀਕ ਨੇ, ਇਹ ਪ੍ਰਥਮ ਸ਼੍ਰੇਣੀ। ਵਿਚਾਰ ਠੀਕ ਨੇ, ਸੋਚਣੀ ਠੀਕ ਹੈ, ਨੀਅਤ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ, ਇਹ ਦੂਸਰੀ ਸ਼੍ਰੇਣੀ। ਇਸ ਸਮਾਜ ਨੂੰ ਕਬੂਲ ਨਹੀਂ ਹੋ ਸਕਦੇ, ਲੇਕਿਨ ਗੁਰੂ ਨੂੰ ਕਬੂਲ ਨੇ, ਪਰਮਾਤਮਾ ਨੂੰ ਕਬੂਲ ਨੇ। ਤੀਸਰਾ, ਕ੍ਰਿਤ ਠੀਕ ਹੈ, ਬਿਲਕੁਲ ਠੀਕ ਹੈ, ਕੋਈ ਕ੍ਰਿਤ ਗਲਤ ਨਹੀਂ ਕਰਦੇ, ਨੀਅਤ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ, ਸੋਚਣੀ ਠੀਕ ਨਹੀਂ ਹੈ। ਇਸ ਸਮਾਜ ਨੂੰ ਤੇ ਕਬੂਲ ਨੇ, ਕਾਨੂੰਨ ਨੂੰ ਕਬੂਲ ਨੇ, ਗੁਰੂ ਨੂੰ ਕਬੂਲ ਨਹੀਂ ਨੇ, ਪਰਮਾਤਮਾ ਨੂੰ ਕਬੂਲ ਨਹੀਂ ਨੇ, ਇਹ ਪਖੰਡ ਹੈ। ਇੱਕ ਚੌਥੇ, ਨਾ ਨੀਅਤ ਠੀਕ ਹੈ ਨਾ ਕ੍ਰਿਤ ਠੀਕ ਹੈ, ਕਰਮ ਵਿਚਾਰ ਵੀ ਠੀਕ ਨਹੀਂ, ਕਰਮ ਕ੍ਰਿਤ ਵੀ ਠੀਕ ਨਹੀਂ, ਅੰਦਰ ਦੀ ਭਾਵਨਾ ਵੀ ਠੀਕ ਨਹੀਂ, ਬਾਹਰ ਜੋ ਪ੍ਰਗਟ ਕਰਦੇ ਨੇ ਉਹ ਵੀ ਠੀਕ ਨਹੀਂ। ਕਹਿੰਦੇ ਨੇ ਵਿਚਾਰ ਦੇ ਵਿੱਚ, ਸੋਚਣੀ ਦੇ ਵਿੱਚ, ਨੀਅਤ ਦੇ ਵਿੱਚ ਮਹਾਂਪੁਰਖ ਦੇ ਹਰ ਵਕਤ ਦਇਆ ਚੱਲਦੀ ਹੈ, ਹਰ ਵਕਤ ਦਇਆ ਚੱਲਦੀ ਹੈ। ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਹੁੰਦੀ ਹੈ ਜਦ ਲੋੜ ਪੈ ਜਾਏ। ਦੁਸ਼ਟ ਦੇ ਵਿਚਾਰ ਦੇ ਵਿੱਚ, ਨੀਅਤ ਦੇ ਵਿੱਚ ਹਰ ਵਕਤ ਚੋਰੀ ਚੱਲਦੀ ਹੈ, ਹਰ ਵਕਤ ਯਾਰੀ ਚੱਲਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਦ ਕਿਧਰੇ ਮੌਕਾ ਮਿਲ ਜਾਏ। ਮੈਂ ਫਿਰ ਦੁਹਰਾਉਣ ਲੱਗਾ, ਇਹਨੂੰ ਪਕੜਨਾ।
ਮਹਾਂਪੁਰਖ ਦੇ ਵਿਚਾਰ ਦੇ ਵਿੱਚ ਹਰ ਵਕਤ ਦਇਆ ਚੱਲਦੀ ਹੈ, ਹਰ ਵਕਤ ਪ੍ਰੇਮ ਚੱਲਦਾ ਹੈ, ਹਰ ਵਕਤ ਸਮਦ੍ਰਿਸ਼ਟੀ ਚੱਲਦੀ ਹੈ, ਹਰ ਵਕਤ ਪ੍ਰਭੂ ਦਾ ਨਾਮ ਚੱਲਦਾ ਹੈ। ਕ੍ਰਿਤ ਦੇ ਵਿੱਚ ਕਦੀ ਕਦੀ ਪ੍ਰਗਟ ਹੁੰਦਾ ਹੈ, ਕ੍ਰਿਤ ਦੇ ਵਿੱਚ ਜਿੱਥੇ ਲੋੜ ਪੈ ਜਾਏ। ਵਿਚਾਰ ਦੇ ਉੱਤੇ ਹਰ ਵਕਤ ਦਇਆ ਹੀ ਦਇਆ ਹੈ, ਪ੍ਰੇਮ ਹੀ ਪ੍ਰੇਮ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਕਰਦਾ ਹੈ ਜਿੱਥੇ ਕਿਧਰੇ ਲੋੜ ਪੈ ਜਾਏ। ਦੁਸ਼ਟ ਹੈ, ਵਿਚਾਰ ਦੇ ਤੇ ਹਰ ਵਕਤ ਦੁਰਾਚਾਰ ਚੱਲਦਾ ਹੈ, ਨੀਅਤ ਦੇ ਤੇ ਹਰ ਵਕਤ ਚੋਰੀ ਚੱਲਦੀ ਹੈ, ਬੇਈਮਾਨੀ ਚੱਲਦੀ ਹੈ, ਸੋਚਣੀ ਦੇ ਤੇ ਹਰ ਵਕਤ ਪਰਾਇਆ ਧਨ ਚੱਲਦਾ ਹੈ, ਪਰਾਇਆ ਤਨ ਚੱਲਦਾ ਹੈ। ਪਰ ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਕਰਦਾ ਜਿੱਥੇ ਕਿਧਰੇ ਮੌਕਾ ਬਣ ਜਾਏ, ਕਿਧਰੇ ਮੌਕਾ ਲੱਭ ਜਾਏ, ਮੌਕਾ ਬਣ ਜਾਏ। ਮੌਕਾ ਨਾ ਲੱਭੇ ਤਾਂ ਫਿਰ ਉਸਦੇ ਬੁਰੇ ਵਿਚਾਰ ਕ੍ਰਿਤ ਨਹੀਂ ਬਣਦੇ। ਹਰ ਵਕਤ ਦਇਆ ਚੱਲਦੀ ਏ ਮਹਾਂਪੁਰਸ਼ ਦੇ ਕ੍ਰਿਤ ਦੇ ਚ ਉੱਥੇ ਪ੍ਰਗਟ ਕਰਦਾ ਜਿੱਥੇ ਲੋੜ ਪੈ ਜਾਏ, ਦਇਆ ਨੂੰ ਉੱਥੇ ਪ੍ਰਗਟ ਕਰਦਾ ਹੈ। ਹਰ ਵਕਤ ਦੁਰਾਚਾਰ ਚੱਲਦਾ ਹੈ ਦੁਸ਼ਟ ਦੇ, ਹਰ ਵਕਤ ਚੋਰੀ ਚੱਲਦੀ ਹੈ ਦੁਸ਼ਟ ਦੇ, ਕ੍ਰਿਤ ਦੇ ਚ ਉਦੋਂ ਪ੍ਰਗਟ ਕਰਦਾ ਹੈ ਜਿੱਥੇ ਕਿਧਰੇ ਉਸ ਨੂੰ ਮੌਕਾ ਲੱਗ ਜਾਏ, ਜਿੱਥੇ ਕਿਸੇ ਉਸ ਨੂੰ ਮੌਕਾ ਮਿਲ ਜਾਏ। ਕ੍ਰਿਤ ਵੀ ਭੈੜੀ ਹੈ, ਵਿਚਾਰ ਵੀ ਭੈੜੇ ਨੇ। ਇਹ ਚੌਥੀ ਸ਼੍ਰੇਣੀ, ਨਾ ਸਮਾਜ ਕਬੂਲ ਕਰਦਾ ਹੈ ਨਾ ਪ੍ਰਮਾਤਮਾ। ਕ੍ਰਿਤ ਚੰਗੀ ਹੈ, ਵਿਚਾਰ ਚੰਗੇ ਨਹੀਂ, ਸਮਾਜ ਕਬੂਲ ਕਰਦਾ ਹੈ, ਪ੍ਰਮਾਤਮਾ ਕਬੂਲ ਨਹੀਂ ਕਰਦਾ। ਵਿਚਾਰ ਚੰਗੇ ਨੇ, ਨੀਅਤ ਚੰਗੀ ਹੈ, ਕਦੀ ਕਦੀ ਕ੍ਰਿਤ ਮਾੜੀ ਹੋ ਜਾਂਦੀ ਹੈ, ਸਮਾਜ ਤੇ ਠੋਕਰ ਮਾਰਦਾ, ਪ੍ਰਮਾਤਮਾ ਕਬੂਲ ਕਰਦਾ ਹੈ, ਗੁਰੂ ਕਬੂਲ ਕਰਦਾ ਹੈ। ਵਿਚਾਰ ਵੀ ਠੀਕ ਨੇ, ਨੀਅਤ ਵੀ ਠੀਕ ਹੈ, ਕ੍ਰਿਤ ਵੀ ਠੀਕ ਹੈ, ਇਹ ਸਮਾਜ ਤੇ ਪ੍ਰਮਾਤਮਾ, ਸੰਸਾਰ ਤੇ ਨਿਰੰਕਾਰ, ਲੋਕ ਤੇ ਪਰਲੋਕ ਦੋਹਾਂ ਦੇ ਕਬੂਲ ਹੋ ਜਾਂਦਾ ਹੈ।